ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਜਿਹੜੀਆਂ ਦਿੱਤੀਆਂ ਗਈਆਂ ਅਹੁਦੇਦਾਰੀਆਂ?
ਹਾਂਜੀ, ਅੱਜ ਜਿਹੜੀ ਸਾਡੀ ਪੁਰਾਣੀ ਕਮੇਟੀ ਸੀਗੀ ਜੀਵਨ ਜੋਤ ਪੰਜਾਬੀ ਸਹਿਤ ਸਭਾ ਦੀ, ਉਹ ਭੰਗ ਕੀਤੀ ਗਈ ਆ ਅਤੇ ਅੱਜ ਜਿਹੜੀ ਨਵੀਂ ਕਮੇਟੀ ਦੀ ਚੋਣ ਆ, ਅਸੀਂ ਦੁਬਾਰਾ ਤੋਂ ਦੋ ਸਾਲ ਦੇ ਲਈ ਨਵੀਂ ਕਮੇਟੀ ਦੀ ਚੋਣ ਕੀਤੀ ਆ ਅਤੇ ਉਹਦੇ ਵਿੱਚ ਅਸੀਂ ਜਿਹੜੇ ਮੈਂਬਰ ਆ ਉਹ ਲਗਾਏ ਆ। ਮੈਂ ਇੱਕ ਵਾਰ ਥੋੜ੍ਹਾ ਜਿਹਾ ਦੱਸਣਾ ਚਾਹੁੰਦੀ ਆ ਕਿ
ਉਹ ਮੇਰੇ ਤੋਂ ਲੱਗ ਗਿਆ ਯਾਰ।
ਪ੍ਰਧਾਨਗੀ ਦੇ ਅਹੁਦੇ ਲਈ ਮੈਨੂੰ ਜਿਹੜਾ ਆ ਦੁਬਾਰਾ ਤੋਂ ਜਾਣੀ ਕਿ ਜਤਿੰਦਰ ਕੌਰ ਸੰਧੂ ਨੂੰ ਪ੍ਰਧਾਨ ਬਣਾਇਆ ਗਿਆ ਆ ਔਰ ਮੀਤ ਪ੍ਰਧਾਨ ਸ਼੍ਰੀਮਤੀ ਸੁਰਿੰਦਰ ਕੌਰ ਬਾੜਾ ਅਤੇ ਸ਼੍ਰੀਮਤੀ ਸੁਰਿੰਦਰ ਕੌਰ ਪਰਮਾਰ ਅਤੇ ਮੀਤ ਪ੍ਰਧਾਨ ਜਿਹੜਾ ਆ ਲਖਵੀਰ ਸਿੰਘ ਲੱਭਾ, ਜਨਰਲ ਸਕੱਤਰ ਗੁਰਸੇਵਕ ਸਿੰਘ ਢਿੱਲੋਂ ਅਤੇ ਸਕੱਤਰ ਸੁਖਦੇਵ ਸਿੰਘ ਕੁੱਕੂ ਅਤੇ ਸੰਪੂਰਨ ਸਿੰਘ, ਖਜ਼ਾਨਚੀ ਰਣਜੀਤ ਸਿੰਘ ਅਤੇ ਗੁਲਜ਼ਾਰ ਸਿੰਘ ਔਰ ਪ੍ਰੈਸ ਸਕੱਤਰ ਜਸਵੀਰ ਸਿੰਘ ਢਿੱਲੋਂ ਔਰ ਜਗਦੇਵ ਸਿੰਘ ਜੱਗਾ, ਮਨੀਸ਼ਾ ਅਤੇ ਸਵਰਨ ਸਿੰਘ ਰਿੰਕੂ।
ਜੀ।
ਸਰਪ੍ਰਸਤ ਮੇਰੀ ਬੇਟੀ ਜੀਵਨ ਜੋਤ ਕੌਰ ਸੰਧੂ। ਕਾਰਜਕਾਰੀ ਕਮੇਟੀ ਦੇ ਵਿੱਚ ਬਲਵੰਤ ਸਿੰਘ ਵਿਰਕ, ਜਗਪਾਲ ਸਿੰਘ, ਦਲਵੀਰ ਸਿੰਘ ਕਲੇਰ, ਤਰਨਜੀਤ ਕੌਰ ਗਰੇਵਾਲ, ਜਗਦੇਵ ਸਿੰਘ ਮਕਸੂਦੜਾ, ਪਰਮਜੀਤ ਕੌਰ, ਰਜਿੰਦਰ ਕੁਮਾਰ ਉੱਪਲਾ, ਕਰਨੈਲ ਸਿੰਘ ਸਿਵੀਆ, ਅਮਰੀਕ ਸਿੰਘ ਧਰੌੜ, ਕੁਲਦੀਪ ਸਿੰਘ ਭੈਣੀ ਸਾਹਿਬ ਅਤੇ ਅਨਿਲ ਫਤਿਹਗੜ੍ਹ ਜੱਟਾਂ, ਜਿਹੜੇ ਅਸੀਂ ਕਾਰਜਕਾਰੀ ਕਮੇਟੀ ਦੇ ਵਿੱਚ ਰੱਖੇ ਨੇ। ਅਤੇ ਜਿੰਨੇ ਵੀ ਸਾਡੇ ਇੱਥੇ ਮੈਂਬਰ ਲਾਏ ਨੇ ਅਸੀਂ ਅੱਜ, ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਜਿੰਨੇ ਵੀ ਇੱਥੇ ਮੈਂਬਰ ਅਸੀਂ ਲਗਾਏ ਨੇ, ਮੈਨੂੰ ਆ ਪੂਰਨ ਉਮੀਦ ਆ ਕਿ ਸਾਰੇ ਬਹੁਤ ਵਧੀਆ ਤਰੀਕੇ ਨਾਲ ਆਪਣੀਆਂ ਡਿਊਟੀਆਂ ਨਿਭਾਉਣਗੇ ਅਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਆ ਕੰਮ ਕਰਨਗੇ।
ਕਿੰਨੇ ਕਿੰਨੇ ਕੁ ਮੈਂਬਰਾਂ ਦੀ ਜਿਹੜੀ ਕਮੇਟੀ ਚੋਣ ਕੀਤੀ ਗਈ ਹੈ?
ਅਸੀਂ ਮੇਨ ਮੈਂਬਰ ਗਿਆਰਾਂ ਲਾਏ ਆ ਅਤੇ ਬਾਕੀ ਸਾਡੇ ਜਿਹੜੀ ਕਾਰਜਕਾਰੀ ਕਮੇਟੀ ਦੇ ਵਿੱਚ ਮੈਂਬਰ ਨੇ।
ਹਾਂਜੀ। ਜਿਹੜੀ ਤੁਹਾਡੀ ਕਮੇਟੀ ਹੈ ਜੀਵਨ ਜੋਤ, ਜਿਹੜੀ ਇਸ ਕਿਸ ਤਰ੍ਹਾਂ ਜਿਹੜੇ ਕੰਮ ਨੇ ਇਹ, ਤਾਂ ਕੀ ਦੇਖਦੇ ਹੋ ਕਿ ਲੈ ਕੇ ਕਿਸ ਤਰ੍ਹਾਂ ਲੈ ਕੇ ਚੱਲਦੇ?
ਇੱਥੇ ਅਸੀਂ ਜਿਹੜੇ ਸਾਰੇ ਲੇਖਕ ਆ ਇਕੱਠੇ ਹੁੰਦੇ ਹਾਂ ਅਤੇ ਸੋਹਣਾ ਲਿਖਦੇ ਆ, ਜਿਹੜੇ ਆਪਣੀ ਪੜਚੋਲ ਕਰਦੇ ਆ, ਆਪਣੀ ਆਪਣੀ ਕਵਿਤਾ ਸੁਣਾਉਂਦੇ ਆ, ਸਾਰੇ ਆਉਂਦੇ ਆ ਲੇਖਕ ਅਤੇ ਜਿੰਨੇ ਵੀ ਸਾਡੇ ਨਾਲ ਪੁਰਾਣੇ ਵੀ ਜੁੜੇ ਹੋਏ ਨੇ ਉਹ ਵੀ ਪਹੁੰਚਦੇ ਨੇ। ਅਸੀਂ ਉਹਨਾਂ ਨੂੰ ਵੀ ਵਧੀਆ ਅਹੁਦੇ ਦੇ ਕੇ ਸ਼ਾਨ ਬਣਾਈ ਆ ਆਪਣੀ ਜੀਵਨ ਜੋਤ ਸਹਿਤ ਸਭਾ ਦੀ।
ਹੂੰ।
ਔਰ ਸਾਡੇ ਨਾਲ ਰਣਜੀਤ ਅੰਕਲ ਜਿਹੜੇ ਨੇ ਬਹੁਤ ਟਾਈਮ ਤੋਂ ਜੁੜੇ ਹੋਏ ਨੇ, ਜਿਹੜੇ ਕਿ ਸਾਡੇ ਹਰ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦਿੰਦੇ ਨੇ।
ਹੂੰ।
ਔਰ ਜਿੰਨੇ ਵੀ ਇੱਥੇ ਲੇਖਕ ਪਹੁੰਚਦੇ ਨੇ, ਆਪਣੀ ਆਪਣੀਆਂ ਕਵਿਤਾਵਾਂ ਸੁਣਾਉਂਦੇ ਨੇ ਅਤੇ ਫਿਰ ਉਹਨਾਂ ਕਵਿਤਾਵਾਂ ਦੀ ਜਿਹੜੀ ਪੜਚੋਲ ਹੁੰਦੀ ਆ, ਜਿਹੜਾ ਵੀ ਕੁਛ ਉਹਨਾਂ ਦੇ ਵਿੱਚ ਕੁਛ ਗਲਤੀਆਂ ਹੁੰਦੀਆਂ ਨੇ, ਫਿਰ ਉਹਨਾਂ ਦਾ ਸੁਧਾਰ ਲਿਆ ਜਾਂਦਾ ਹੈ।
ਹਰ ਮਹੀਨੇ ਮੀਟਿੰਗ ਕੀਤੀ ਜਾਂਦੀ ਜੀ?
ਹਾਂਜੀ, ਹਰ ਮਹੀਨੇ ਇਹ ਦੂਜੇ ਸ਼ਨੀਵਾਰ ਮੀਟਿੰਗ ਹੁੰਦੀ ਆ ਲਾਇਬ੍ਰੇਰੀ ਹਾਲ ਦੇ ਵਿੱਚ।
ਕੀਤੀ ਗਈ ਹੈ, ਜਿਹਦੇ ਵਿੱਚ ਜੱਸੇ ਸੈਕਟਰੀ ਨੇ ਸੇਵਾ ਵੀ ਨਿਭਾਈ ਗਈ ਹੈ ਤੁਹਾਡੇ ਵੱਲੋਂ ਅੱਜ। ਕਿਸ ਤਰ੍ਹਾਂ ਜਿਹੜੀਆਂ ਅਹੁਦੇਦਾਰੀਆਂ ਦਿੱਤੀਆਂ ਗਈਆਂ?
ਅੱਜ ਦੀ ਜੋ ਚੋਣ ਆ ਸਾਡੀ ਜੀਵਨ ਪੰਜਾਬੀ ਜੀਵਨ ਜੋਤ ਪੰਜਾਬੀ ਸਹਿਤ ਸਭਾ ਦੀ, ਇਹ ਦੋ ਸਾਲ ਲਈ ਕੀਤੀ ਗਈ ਆ। ਸਰਬਸੰਮਤੀ ਨਾਲ ਚੋਣ ਕੀਤੀ ਗਈ ਆ। ਦੁਬਾਰਾ ਤੁਹਾਨੂੰ ਪਹਿਲਾਂ ਮੈਡਮ ਜਤਿੰਦਰ ਕੌਰ ਸੰਧੂ ਨੇ ਦੱਸਿਆ ਹੀ ਆ, ਉਹੀ ਪ੍ਰਧਾਨ ਬਣਾਏ ਗਏ ਨੇ, ਬਾਕੀ ਸਾਰੇ ਹੋਰ ਮੈਂਬਰ। ਜੋ ਇਹ ਪੰਜਾਬੀ ਸਾਹਿਤ ਸਭਾ ਮਹੀਨਾ ਬਾਅਦ ਇੱਕ ਵਾਰ ਮੀਟਿੰਗ ਕਰਦੇ ਨੇ। ਇੱਥੇ ਹਰੇਕ ਜੋ ਪਾਰਟੀਸਪੇਟ ਮੈਂਬਰ ਨੇ ਆਪਣੀ ਰਚਨਾ, ਕੋਈ ਗੀਤ, ਗਜ਼ਲ ਜਾਂ ਸਮਾਜ ਦੇ ਵਿੱਚ ਜੋ ਕਿਸੇ ਕਿਸਮ ਦਾ ਉਹਨਾਂ ਮਨ ਦੇ ਵਿੱਚ ਹੁੰਦੀ ਹੈ ਗੱਲਬਾਤ, ਇੱਥੇ ਸਾਂਝੀ ਕਰਦੇ ਨੇ। ਬਹੁਤ ਅੱਛਾ ਉਪਰਾਲਾ, ਪੰਜਾਬ ਦੇ ਸੱਭਿਆਚਾਰ ਨੂੰ ਸਾਂਭ ਕੇ ਰੱਖਦੇ ਨੇ ਇਹ ਜੀਵਨ ਜੋਤ ਪੰਜਾਬੀ ਸਾਹਿਤ ਸਭਾ। ਜਿਵੇਂ ਧੀਆਂ ਦੀ ਲੋਹੜੀ ਅਤੇ ਤੀਆਂ ਦਾ ਤਿਉਹਾਰ ਅਤੇ ਹੋਰ ਜੋ ਕੋਈ ਪ੍ਰੋਗਰਾਮ ਹੁੰਦਾ ਗਾਹੇ ਬਗਾਹੇ, ਉਹ ਵੀ ਇਸ ਤਰ੍ਹਾਂ ਕਰਦੇ ਰਹਿੰਦੇ ਨੇ। ਬੱਚਿਆਂ ਦੇ ਵਿੱਚ ਸਾਲ ਦੇ ਵਿੱਚ ਇੱਕ ਵਾਰ ਇਹ ਜੀਵਨ ਜੋਤ ਪੰਜਾਬੀ ਸਾਹਿਤ ਸਭਾ ਸਿੱਖੀ ਨਾਲ ਜੋੜਨ ਦੇ ਲਈ, ਦਸਤਾਰ ਬੱਚਿਆਂ ਨੂੰ ਸਜਾਉਣ ਲਈ ਔਰ ਗੁਰਮੁਖੀ ਦਾ ਗਿਆਨ ਪੈਦਾ ਕਰਨ ਦੇ ਲਈ ਹੋਰ ਗੱਤਕੇ ਵਗੈਰਾ ਇਹੋ ਜਿਹੇ ਵੀ ਕੋਈ ਨਾ ਕੋਈ ਪ੍ਰੋਗਰਾਮ ਕਰਾਉਂਦੇ ਰਹਿੰਦੇ ਨੇ।
ਮੈਂ ਸੁਰਿੰਦਰ ਕੌਰ ਬਾੜਾ, ਮੈਂ ਸੂਫੀ ਸ਼ਾਇਰ ਹਾਂ। ਮੈਂ ਪੰਜਾਬੀ ਸੱਭਿਆਚਾਰ ਗੀਤ ਲਿਖਦੀ ਹਾਂ। ਪੰਜਾਬੀ ਸੱਭਿਆਚਾਰ ਵਿਰਸਾ ਮੰਚ ਪੰਜਾਬ ਦੀ ਮੈਂ ਪ੍ਰਧਾਨ ਹਾਂ ਅਤੇ ਜਿਵੇਂ ਮੈਂ ਜਤਿੰਦਰ ਕੌਰ ਸੰਧੂ ਪ੍ਰਧਾਨ ਦੀ ਮੈਂ ਬਹੁਤ ਹੀ ਤਹਿ ਦਿਲੋਂ ਮਸ਼ਕੂਰ ਹਾਂ, ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਮੈਨੂੰ ਆਪਣੀ ਸਾਹਿਤ ਸਭਾ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਦਾ ਅਹੁਦਾ ਦਿੱਤਾ ਗਾ ਅਤੇ ਮੈਂ ਤਨ ਮਨ ਧਨ ਦੇ ਨਾਲ ਇਸ ਸਭਾ ਦੀ ਸੇਵਾ ਵੀ ਕਰੂੰਗੀ ਔਰ ਹਾਜ਼ਰ ਵੀ ਰਹੂੰਗੀ ਔਰ ਤਨ ਮਨ ਧਨ ਦੇ ਨਾਲ ਸੇਵਾ ਕਰੂੰਗੀ, ਹਾਜ਼ਰ ਵੀ ਰਹੂੰਗੀ ਔਰ ਇਨਸ਼ਾ ਅੱਲਾ ਦੁਆ ਕਰਦੀ ਹਾਂ ਕਿ ਜੀਵਨ ਜੋਤ ਸਾਹਿਤ ਸਭਾ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਹੇ ਔਰ ਕਈ ਅੰਬਰ ਛੂਹੇ ਔਰ ਚੜ੍ਹਦੀ ਕਲਾ 'ਚ ਰਹੂਗੀ। ਧੰਨਵਾਦ।
Thank you.
Sir, ਮੇਰਾ ਨਾਮ ਮਨੀਸ਼ਾ ਜੀ।
ਅੱਜ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਤੁਸੀਂ ਬਹੁਤ ਵਧੀਆ ਜਿਹੜੀ ਗੱਲਬਾਤ ਕੀਤੀ ਵੀ ਗਈ ਹੈ, ਤਾਂ ਕਿਸ ਤਰ੍ਹਾਂ ਜਿਹੜਾ ਤੁਹਾਨੂੰ ਅਹੁਦਾ ਦਿੱਤਾ ਗਿਆ ਜੀ?
ਹਾਂਜੀ ਸਰ, ਮੈਨੂੰ ਮੀਟਿੰਗ ਦੇ ਵਿੱਚ ਪ੍ਰੈਸ ਸਕੱਤਰ ਦਾ ਅਹੁਦਾ ਦਿੱਤਾ ਗਿਆ। ਮੈਨੂੰ ਮੈਂ ਪਿਛਲੇ ਡੇਢ ਸਾਲ ਤੋਂ ਮੀਟਿੰਗ ਦੇ ਵਿੱਚ ਆ ਰਹੀ ਹਾਂ ਅਤੇ ਮੈਨੂੰ ਸ਼ੁਰੂ ਤੋਂ ਹੀ ਸਾਹਿਤ ਨਾਲ ਬਹੁਤ ਪਿਆਰ ਆ। ਲਿਖਣਾ ਅਤੇ ਸੁਣਨਾ ਵਧੀਆ ਲੱਗਦਾ ਸੀ। ਇੱਥੇ ਆ ਕੇ ਮਤਲਬ ਬਹੁਤ ਐਕਸਪੀਰੀਅੰਸ ਵਧੀਆ ਰਿਹਾ ਅਤੇ ਬਹੁਤ ਰੇਅਰ ਹੀ ਹੁੰਦਾ ਕਿ ਕਦੇ ਕੋਈ ਪਰਸਨਲ ਰੀਜ਼ਨ ਕਰਕੇ ਮੀਟਿੰਗ ਮਿਸ ਹੋ ਜਾਵੇ, ਪਰ ਮੀਟਿੰਗ 'ਚ ਆਉਣ ਨਾਲ ਗਿਆਨ ਵਿੱਚ ਵਾਧਾ ਹੀ ਹੁੰਦਾ।
ਮਤਲਬ ਕਿਸ ਤਰ੍ਹਾਂ ਦੀ ਕਵਿਤਾ ਵਗੈਰਾ ਲਿਖਦੇ ਹੋ, ਗਜ਼ਲ ਵਗੈਰਾ ਲਿਖਦੇ ਹੋ, ਤੁਸੀਂ ਲੇਖਕ ਹੋ?
ਸਰ, ਮੈਂ ਕਵਿਤਾ ਲਈ ਤਾਂ ਬਹੁਤ ਜ਼ਿਆਦਾ ਐਕਸਪੀਰੀਅੰਸ ਚਾਹੀਦਾ ਅਤੇ ਗਜ਼ਲ ਲਈ ਤਾਂ ਬਹੁਤ ਜ਼ਿਆਦਾ ਪੜ੍ਹਾਈ ਚਾਹੀਦੀ ਆ। ਸੋ ਮੈਂ ਫਰੈਸ਼ਰ ਹੀ ਹਾਂ ਅਜੇ ਇਸ ਫੀਲਡ ਦੇ ਵਿੱਚ, ਪਰ ਮੈਂ ਜੋ ਵੀ ਮੇਰੇ ਵਿਚਾਰ ਹੁੰਦੇ ਨੇ, ਜੋ ਵੀ ਕਰੰਟ ਸਿਚੁਏਸ਼ਨਾਂ ਚੱਲ ਰਹੀਆਂ ਹੁੰਦੀਆਂ ਨੇ, ਉਹਨਾਂ ਨੂੰ ਸਮਾਜ ਦੇ ਅੱਗੇ ਰੱਖਣਾ ਅਤੇ ਇੱਕ ਬੁਲੰਦ ਆਵਾਜ਼ ਦੇ ਨਾਲ ਸਮਾਜ ਨੂੰ ਮਤਲਬ ਉਸ ਚੀਜ਼ ਵੱਲ ਪ੍ਰੇਰਿਤ ਕਰਨਾ, ਇਹ ਮੇਰਾ ਕੰਮ ਹੁੰਦਾ ਜੀ ਮੀਟਿੰਗ ਦੇ ਵਿੱਚ।
ਜਿਸ ਪ੍ਰਕਾਰ ਅੱਜ ਕੁੜੀ ਅੱਜ ਦੇ ਸਮੇਂ ਨੂੰ ਦੇਖਿਆ ਜਾਂਦਾ ਅਜੋਕੇ ਸਮੇਂ ਦੇ ਵਿੱਚ ਤਾਂ ਕੁੜੀਆਂ ਨੂੰ ਦੇਖਿਆ, ਤੁਹਾਡੇ ਵੱਲੋਂ ਵੀ ਵਿਚਾਰ ਬਹਿਸ ਕੀਤੇ ਗਏ ਸੀਗੇ, ਤਾਂ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੌਰ 'ਤੇ ਜਿਹੜੀਆਂ ਕੁੜੀਆਂ ਪਿੱਛੇ ਰਹਿ ਜਾਂਦੀਆਂ ਨੇ ਕਿਸੇ ਕਾਰਨ ਅੱਗੇ ਨਹੀਂ ਆ ਪਾ ਰਹੀਆਂ?
ਹਾਂਜੀ ਹਾਂਜੀ।
ਸਰ, ਮੇਰੇ ਹਿਸਾਬ ਨਾਲ ਤਾਂ ਜੇ ਕੁੜੀਆਂ ਨੂੰ ਘਰੋਂ ਬਾਹਰ ਨਿਕਲਣ ਦਾ, ਪੜ੍ਹਨ ਦਾ ਮੌਕਾ ਮਿਲਦਾ ਤਾਂ ਉਹ ਜੋ ਕਰ ਸਕਦੇ ਨੇ ਉਸ ਤੋਂ ਵਧੀਆ ਹੀ ਕਰਕੇ ਦਿਖਾਉਂਦੀਆਂ ਨੇ। ਜਿਵੇਂ ਕਿ ਅਸੀਂ ਪਿਛਲੇ ਦਿਨੀਂ ਦੇਖਿਆ ਕਿ ਜੰਗ ਦੇ ਮਾਹੌਲ ਜਿਹੜਾ ਉਹ ਬਣਿਆ ਹੋਇਆ ਵਾ। ਸੋ ਜੇ ਦੇਖਿਆ ਜਾਵੇ ਤਾਂ ਸਾਡੀ ਆਰਮੀ ਦੇ ਵਿੱਚ ਹੁਣ ਜਿੰਨੇ ਮੁੰਡੇ ਨੇ ਉਨੀਆਂ ਹੀ ਕੁੜੀਆਂ ਨੇ। ਏਅਰ ਫੋਰਸ ਹੋ ਗਿਆ, ਨੇਵੀ ਹੋ ਗਿਆ, ਥਲ ਸੈਨਾ ਹੋ ਗਈ, ਜਲ ਸੈਨਾ ਹੋ ਗਈ, ਪੈਦਲ ਸੈਨਾ ਹੋ ਗਈ, ਸਾਰੇ ਹਰੇਕ ਫੀਲਡ ਦੇ ਵਿੱਚ ਕੁੜੀਆਂ ਨੂੰ ਇੱਕ ਅਹੁਦਾ ਵੱਡਾ ਹੀ ਮਿਲਿਆ ਹੋਇਆ ਅਤੇ ਉਹ ਅਹੁਦੇ ਨੂੰ ਬਖੂਬੀ ਨਿਭਾ ਰਹੀਆਂ ਨੇ। ਜੇ ਦੇਖਿਆ ਜਾਵੇ ਤਾਂ ਕੁੜੀਆਂ ਕਿਸੇ ਵੀ ਫੀਲਡ ਦੇ ਵਿੱਚ ਘੱਟ।
Thank you.
ਠੀਕ।